ਆਹ ਹੋ ਗਿਆ ਓਏ ਸਾਰੇ ਪਾਸੇ। ਮੈਨੂੰ ਐ ਸੀ ਇੱਕ ਪਾਸੇ ਵੱਧ ਨਾ ਰਹਿ ਜੇ ਕਿਤੇ, ਇੱਕ ਪਾਸੇ ਘੱਟ ਨਾ ਰਹਿ ਜੇ। ਗੱਲ ਸੌਖਾ ਹੀ ਆ ਕੰਮ।
ਇੱਕ ਮਿੰਟ ਜੀ, 4 ਨੰਬਰ ਆ ਜੀ ਆ।
ਕੰਮ ਇਹ ਆਹੋ, ਇਹ ਤਾਂ ਨੰਬਰ ਹੀ ਵੱਡਾ ਆ ਗਿਆ। ਫਿਰ ਮੈਂ 5 ਚ ਰੱਖ ਦਿੰਦਾ ਇਹ।
ਹਾਂ, 5 ਚ ਰੱਖ ਦਿਓ ਜੀ। ਤੱਕ ਪਾਉਣੇ ਜੀ ਇਹਦੇ ਆਪਾਂ।
ਇਹ ਆ ਹੋ ਗਿਆ।
ਉੱਤੇ ਪਾ ਦਿਓ, ਬਸ ਇੱਕ ਥਾਂ ਹੀ ਪਾ ਦਿਓ ਜੀ।
ਬਣੂਗੀ, ਟੁੱਟੀ ਤਾਂ ਨੀ ਨਿਕਲੂ?
ਬਣੂਗੀ ਨਹੀਂ ਨਹੀਂ, ਟੁੱਟਦੀ ਨਹੀਂ ਜੀ ਇਹ।
ਬੇਇੱਜ਼ਤੀ ਨਾ ਹੋ ਜੇ। ਆਹ ਦੱਸ ਕੀ ਆਖਿਆ ਇਹ ਸਿਖਾ ਮੈਨੂੰ ਪਹਿਲਾਂ, ਆਹ ਕੀ ਆਖਿਆ ਵਿੱਚ ਮੂੰਹ ਦੇ?
ਇਹ 6 ਮਹੀਨੇ ਠਹਿਰ ਕੇ ਹਜੇ।
ਹੈਂ? ਕੰਮ ਵੱਲੋਂ ਸਿੱਖਣ ਲੱਗ ਗਿਆ ਨਵਾਂ। ਤੁਸੀਂ ਕੀ ਕਰਨਾ, ਤੁਸੀਂ ਮੇਰੇ ਹੱਥ ਦੀ ਸਫਾਈ ਦੇਖ ਕੇ ਤੇ ਕਮੈਂਟ ਕਰਨਾ। ਮੇਰੇ ਨਾਲ ਮੋਨੂ ਉਸਤਾਦ ਆ, ਮੋਨੂ ਉਸਤਾਦ ਉਰੇ ਆਇਓ। ਉਸਤਾਦ ਜੀ, ਉਸਤਾਦਾਂ ਦੀ ਕਦਰ ਕਰਨੀ ਚਾਹੀਦੀ ਆ। ਪੈਰੀਂ ਹੱਥ ਲਾ ਲਏ ਆਪਾਂ, ਦਸਤਾਨੇ ਪਾ ਲਏ ਆ। ਤੁਸੀਂ ਮੈਂ ਕਿੰਨਾ ਕੁ ਕੰਮ ਸਿੱਖ ਗਿਆ ਤੇ ਮੈਂ ਕੰਮ ਕਿਹੋ ਜਿਹਾ ਕੀਤਾ। ਮੈਨੂੰ ਸ਼ੱਕ ਪੈਂਦੀ ਇੱਕ ਕੰਮ ਤਾਂ ਗਲਤ ਹੋ ਗਿਆ, ਦਸਤਾਨਾ ਇੱਕੋ ਹੱਥ ਦਾ। ਨਹੀਂ ਨਹੀਂ ਨਹੀਂ, ਸਹੀ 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 ਹੈ ਕਿ ਸਹੀ ਸਹੀ ਹੈ, ਸਹੀ ਹੈ, ਸਹੀ ਹੈ।
ਨਹੀਂ, ਦੋਨੇ ਹੱਥਾਂ ਦੀ।
ਦਸਤਾਨੇ ਪਾ ਲਏ ਆ। ਉਸਤਾਦ ਜੀ, ਆ ਤੁਸੀਂ ਛਿੜਕਤਾ ਤੇਲ, ਤੇਲ ਛਿੜਕਤਾ।
ਤੇਲ ਲਾਤਾ ਜੀ ਪਹਿਲਾਂ। ਹਾਂਜੀ,
ਇਹ ਦੂਆ ਦੱਸੋ ਮੈਂ ਕੀ ਪਾਵਾਂ ਇੱਥੇ?
ਇਹਦੇ ਵਿੱਚ ਘੋਲੂਆ ਪਾਵਾਂ ਜੀ ਆਪਾਂ ਸੀਮੈਂਟ ਨਿਰਾ ਜੀ।
ਨਿਰਾ ਸੀਮੈਂਟ ਪਾਵਾਂ?
ਹਾਂਜੀ,
ਨਿਰਾ ਸੀਮੈਂਟ ਲਿਆਂਦਾ।
ਇਹ ਵਿੱਚ ਪਾ ਦਿਓ ਜੀ, ਇੱਕ ਥਾਂ ਡੋਲ ਦਿਓ।
ਮੈਂ ਐ ਡੋਲ ਦਿਆਂ? ਇੱਕ ਘੋਲਣਾ ਮਾੜਾ ਜਿਹਾ, ਘੋਲ ਲਓ, ਘੋਲ ਲਓ, ਘੋਲ ਲਓ, ਘੋਲ ਲਓ, ਘੋਲ ਲਓ, ਘੋਲ ਲਓ।
ਹਾਂਜੀ, ਡੋਲ ਦਿਓ ਜੀ।
ਇਹ ਸਾਰਾ ਪਾ ਦਿਆਂ?
ਹਾਂਜੀ, ਸਾਰੇ ਪਾ ਦਿਓ ਜੀ।
ਕਿਰਸ ਨਹੀਂ ਕਰਨੀ?
ਨਹੀਂ ਕਰਨੀ ਜੀ, ਕਿਰਸ ਕਾਹਦੇ ਖਾਤਰ ਕਰਨੀ ਜੀ ਆਪਾਂ?
ਆਇਓ ਮੇਰਿਆ ਰੱਬਾ, ਆਇਓ ਮੇਰਿਆ ਰੱਬਾ। ਇਹਦੇ ਨਾਲ ਉਸਤਾਦ ਜੀ ਕੀ ਹੋਊਗਾ? ਇਹਦੇ ਨਾਲ ਸਫਾਈ ਆਊਗੀ?
ਇਹ ਸਫਾਈ ਆਊਗੀ ਥੱਲੋਂ, ਜਾਲੀ ਉੱਪਰੋਂ ਦਿਸੂਗੀ, ਸਾਫ਼ ਦਿਸੂ ਇਹਦੇ ਨਾਲ।
ਅੱਛਾ, ਤੇ ਇਹ ਐਂ ਤਾਂ ਨਹੀਂ ਬੁਰਾ ਮੰਨੂ? ਆਹ ਹੋ ਗਿਆ ਓਏ ਸਾਰੇ ਪਾਸੇ। ਮੈਨੂੰ ਐ ਸੀ ਇੱਕ ਪਾਸੇ ਵੱਧ ਨਾ ਰਹਿ ਜੇ ਕਿਤੇ, ਇੱਕ ਪਾਸੇ ਘੱਟ ਨਾ ਰਹਿ ਜੇ। ਠੀਕ ਆ, ਇਹ ਚ ਮੈਂ ਕੋਈ ਕਿਰਸ ਨਹੀਂ ਕੀਤੀ ਆ, ਲੈਵਲ ਚ ਆ ਥੱਲੇ ਵਾਲਾ।
ਠੀਕ ਹੈ।
ਆਹ ਲਓ ਜੀ, ਪਾਇਆ ਗਿਆ। ਹੋਰ ਹੁਣ ਮੈਂ ਕਹਾਂ ਕੀ ਕਰਾਂ ਜੀ?
ਗਾਂਹ ਜੀ ਆਪਾਂ ਮਾਲ ਪਾਵਾਂਗੇ ਜੀ ਜਿਹੜਾ ਬਣਿਆ ਹੋਇਆ ਜੀ।
ਇਹ ਆਹ ਇਹ ਕਿਵੇਂ ਪਾਵਾਂ?
ਇਹ ਬਸ ਐ ਹੱਥਾਂ ਨਾਲ ਹੀ ਪਾਣੇ ਜੀ,
ਲਓ ਜੀ, ਮੈਨੂੰ ਦੱਸੋ ਮਾੜਾ ਜਿਹਾ।
ਐਂ ਜੀ।
ਅੱਛਾ, ਐਂ ਮੈਂ ਪਾਈ ਜਾਣਾ, ਐਂ ਮੈਂ ਖੰਡਾ ਕੇ ਪਾਉਣਾ ਸਾਰੇ ਕਿਤੇ।
ਹਾਂਜੀ ਹਾਂਜੀ, ਐਂ ਬਸ।
ਲਓ ਜੀ, ਆਪਾਂ ਪਾ ਦਿੰਨੇ ਆ ਜੀ। ਇਹਦਾ ਮੈਨੂੰ ਕਿਵੇਂ ਪਤਾ ਲੱਗੂਗਾ ਵੀ ਇਹ ਪੂਰਾ ਭਰ ਗਿਆ?
ਬਸ ਜ਼ਿਆਦਾ ਨਹੀਂ ਪਾਉਣਾ ਹੁੰਦਾ ਜੀ ਇਹ।
ਹਾਂਜੀ,
ਇਹ ਐਂ ਜੀ ਘੋਲੂਏ ਚ ਰਲ ਜੇ ਜਿਹੜਾ, ਉਹਨਾਂ ਕੁ ਪਾਉਣਾ ਜੀ ਬਸ।
ਹਾਂ, ਇਹ ਹੁਣ ਮੈਂ ਵੱਧ ਘੱਟ ਤਾਂ ਨਹੀਂ ਪਾਈ ਜਾਂਦਾ ਕਿਤੇ?
ਨਹੀਂ ਨਹੀਂ, ਸਹੀ ਹੈ ਜੀ।
ਮੈਂ ਜਿਹੜਾ ਤੇਰਾ ਵਧੀਆ ਚੇਲਾ ਬਣ ਸਕਦਾ।
ਹਾਂਜੀ, ਬਣ ਜਾਊਗੀ ਜੀ।
ਆਇਓ ਮੇਰੇ ਰੱਬਾ, ਦੇਖ ਓਏ, ਦੇਖ ਓਏ, ਗੁਰੂ ਹੋਣ ਤਾਂ ਇਹੋ ਜੇ ਨਹੀਂ। ਅਗਲਾ ਕੌਣ ਪ੍ਰੀਤ ਦਾ ਕੌਣ ਦੱਸਦਾ ਹੁੰਦਾ? ਦੱਸੋ, ਦਾ ਦੱਸਦਾ।
ਬਸ ਜੀ, ਬਹੁਤ ਹੈ ਜੀ ਇੰਨਾ।
ਇਹ ਉਸਤਾਦ ਜੀ ਕਿੰਨੇ ਇੱਕ ਦਾ ਚੇਲਾ? ਆਹ ਕਿੰਨੇ ਇੱਕ ਦਾ?
ਇਹ ਜੀ 2 1 ਦਾ ਹੀ ਮੰਨੂ ਜੀ, ਨਿਰੇ ਹੀ ਪਾਉਂਦੇ ਆਂਗੇ ਆਪਾਂ। ਜਦੋਂ ਨਿਰਾ ਪਾਤਾ 2 1 ਦਾ ਹੀ ਮੰਨੂ ਤਾਂ 3 1 ਦਾ ਬਣਦਾ ਹੈ।
ਤੇ ਹੁਣ ਆਹ ਤਾਂ ਪੈ ਗਿਆ, ਹੁਣ ਇਹ ਦੂਆ ਕੀ ਕਰਾਂ ਮੈਂ?
ਹੁਣ ਇਸ ਤੋਂ ਬਾਅਦ ਵਾਈਬ੍ਰੇਟਰ ਛੱਡਣਾ ਜੀ ਆਪਾਂ।
ਆਹ ਛੱਡ ਦੇਣਾ। ਹਾਂ, ਅੱਛਾ, ਐ ਹੱਥ ਵੀ ਲਾਉਣਾ, ਐ ਹੱਥ ਲਾਉਣਾ।
ਕਰ ਦਿਓ ਸੱਟ।
ਇਹਦੇ ਨਾਲ ਕੀ ਹੋ ਗਿਆ?
ਇਹ ਮਿਕਸ ਹੋ ਜੂ ਜੀ ਸਾਰਾ ਡੰਗਾ।
ਹਵਾ ਹਵਾ ਨਿਕਲ ਗਈ।
ਹਾਂ, ਸਾਰਾ ਕੁਝ ਨਿਕਲ ਜੂ।
ਬਸ ਇਹ ਇੱਕ 5-4 ਸਕਿੰਟ ਚਲਾਉਣਾ ਹੁੰਦਾ ਜੀ ਆਪਾਂ, ਸਾਰਾ ਮਿਕਸ ਹੋ ਜਾਂਦਾ ਜੀ ਇਹ।
ਅੱਛਾ, ਉਹਦੇ ਨਾਲ ਆ ਹਵਾ ਹੁਵਾ ਬੁਲਬੁਲੀਆਂ ਵਿੱਚੋਂ ਨਿਕਲ ਗਈਆਂ,
ਸਾਰਾ ਕੁਝ ਸਾਫ਼ ਹੋ ਜਾਂਦਾ ਜੀ।
ਤੇ ਇਹ ਫਿਰ ਮੂਧਾ ਜਾ ਕੇ 3-4 ਦਿਨ ਲੱਗ ਜਾਣਗੇ ਫਿਰ ਤਾਂ ਮਾਰਨ ਨੂੰ, ਗਿੱਲਾ ਬਹੁਤ ਪਿਆ ਇਹ।
ਨਹੀਂ ਨਹੀਂ, 5 ਮਿੰਟਾਂ 'ਚ ਵੱਜ ਜੂ। ਪਹਿਲਾਂ ਹੁਣ ਤਾਰ ਪਾਵਾਂਗੇ ਜੀ ਆਪਾਂ।
ਅੱਛਾ, ਹੁਣ ਮੈਨੂੰ ਤਾਰ ਫਿਰ ਮੈਂ ਪਾਉਂ, ਮੈਨੂੰ ਸਿਖਾਓ ਵੀ ਕਿ ਤਾਰ ਕਿਵੇਂ ਪੈਂਦੀ ਹੈ।
ਤਾਰ ਪਾਉਣ ਆ ਜੀ, ਚਾਰ ਚਾਰ ਪੰਜ ਪੰਜ ਤਾਰਾਂ ਮੰਨ ਲਓ ਬਾਰਡਰ ਤੇ ਐਸ ਲੋਡ।
ਹਾਂਜੀ, ਇਹ ਐ ਇਹ ਪਾਤੇ ਬੀਮ ਆਪਾਂ।
ਹਾਂਜੀ, ਵੱਡਾ ਹੋ ਗਿਆ ਜੀ ਸਿਸਟਮ ਇਹ। ਉਦੋਂ ਬਾਅਦ ਪਾਵਾਂਗੇ ਜੀ ਦੋ ਇੱਕ ਨੰਬਰ ਤਾਰ ਜੀ ਛੋਟੀ ਆਪਾਂ।
ਇਹ ਉਹ ਕਿੱਥੇ ਪਾਉਣੀ ਆ?
ਆ ਦੋ ਤਾਰਾਂ ਫੜੋ ਜੀ, ਇਹ ਐਸ ਲੋਡ ਪਾਉਣਗੇ ਜੀ।
ਹਾਂ, ਇਹ ਲੋਟ ਐ, ਇਹ ਲੋਟ।
ਐਸ ਲੋਡ ਜੀ, ਐਸ ਲੋਡ। ਹਾਂਜੀ, ਇੱਕ ਉਹ ਪਰਲੀ ਸਿਰੇ ਜੀ।
ਆਹ ਲਓ ਜੀ, ਇਹ ਇੱਧਰ ਐਚ।
ਹਾਂਜੀ, ਉਦੋਂ ਬਾਅਦ ਆ 2 ਨੰਬਰ ਚੱਕਾਂਗੇ ਜੀ।
ਆਹ ਲਓ ਜੀ, ਪੈ ਗਈਆਂ। ਉਦੋਂ ਬਾਅਦ 2 ਨੰਬਰ ਤਾਰ ਇਹ ਕਿੱਥੇ ਪਾਉਣੀ ਆ?
ਇਹ 2 ਨੰਬਰ 'ਚ ਜੀ।
ਅੱਛਾ, ਇਹ 2 ਨੰਬਰ ਚ। ਅੱਛਾ, ਐਵੇਂ। ਤੇ ਇੱਧਰ ਮੈਂ ਪਾਤੀ ਇੱਥੇ।
ਹਾਂਜੀ, ਹੁਣ 3 ਨੰਬਰ ਜੀ।
ਹੁਣ 3 ਨੰਬਰ ਚੱਕਣੀ ਆ। ਪ੍ਰੀਤ, ਆਪਾਂ ਕੰਮ ਸਿੱਖ ਗਏ। 3 ਨੰਬਰ ਤਾਰ, ਲਓ ਜੀ, 3 ਨੰਬਰ ਤਾਰ ਮੈਂ ਪਾਤੀ 3 ਨੰਬਰ ਚ। ਅੱਛਾ, ਆਹ ਲਓ ਜੀ, 3 ਨੰਬਰ ਚ।
ਹੁਣ 4 ਨੰਬਰ ਚੱਕਾਂਗੇ ਜੀ।
ਹੁਣ 4 ਨੰਬਰ ਲੈ। ਓਏ ਗੱਲ ਸੌਖਾ ਹੀ ਆ ਕੰਮ ਨਾ।
ਇੱਕ ਮਿੰਟ ਜੀ, 4 ਨੰਬਰ ਆ ਜੀ ਆ।
ਇਹ ਆਹੋ, ਇਹ ਤਾਂ ਨੰਬਰ ਹੀ ਵੱਡਾ ਆ ਗਿਆ। ਫਿਰ ਮੈਂ 5 ਚ ਰੱਖ ਦਿੰਦਾ ਇਹ।
ਹਾਂ, 5 'ਚ ਰੱਖ ਦਿਓ ਜੀ।
ਇਹ ਆ ਲਓ ਜੀ, ਮੈਂ 5 ਚ ਰੱਖਤੀ। ਹੁਣ 4 ਰਹਿ ਗਿਆ। ਲੈ ਮੈਂ 4 ਚ ਰੱਖਤੀ। ਐ ਬਣ ਚੱਲਿਆ ਪ੍ਰੀਤ ਜਾਲ। ਐ ਆਪਾਂ ਸਾਰੇ ਚ ਪਾਈ ਜਾਣੀਆਂ,
ਹਾਂ, ਹੁਣ ਸਾਰਿਆਂ ਤੋਂ ਵੱਡੀ ਪਊਗੀ।
ਸਾਰਿਆਂ ਚ ਵੱਡੀ ਲੈ। ਆਹ ਦੇਖ ਪ੍ਰੀਤ, ਇਹ ਸਾਰਿਆਂ ਚ ਡੱਬੀ ਬਣ ਚੱਲੀ ਤੇਰੇ ਯਾਰਾਂ ਚ। ਓਏ
ਐਸ ਲੋਡ ਜੀ ਬਸ।
ਆਹ ਚੱਕ,
ਮੈਂ ਇੱਕ ਸਾਈਜ਼ ਰਹਿ ਗਿਆ ਹੁਣ ਤਾਂ।
ਉਹ ਹੁਣ ਇੱਕ ਰਹਿ ਗਿਆ। ਹੁਣ ਉਹ ਇੱਧਰ ਨੂੰ ਜਿੰਨਾ ਉਧਰੋਂ ਵਾਧਾ ਘਟਦਾ ਬਰਾਬਰ ਹੀ ਤੁਰਿਆ ਆਉਂਦਾ। ਹੁਣ ਗੱਲਬਾਤ
ਫੇਰ ਐਸ ਲੋਡ ਜੀ।
ਜ਼ਿਆਦਾ ਨਹੀਂ ਹੋ ਗਿਆ ਕੰਮ
ਨਹੀਂ ਪਊਗੀ ਦੂਰੀ, ਫੇਰ ਹੀ ਸਖਤਾਈ ਬਣੂਗੀ।
ਇਹ ਆਪਾਂ ਕਿਰਸ ਜਮਾ ਹੀ ਨਹੀਂ ਕਰਨੀ
ਨਹੀਂ ਜੀ, ਜਮਾ ਨਹੀਂ ਕਰਨੀ, ਫੁੱਲ ਪਾਉਣੀ ਜੀ ਤਾਰ।
ਯਾਰ। ਆਪਣਾ ਉਸਤਾਦ ਆਪਾਂ ਨੂੰ ਕਿਰਸ ਨਹੀਂ ਕਰਨੀ ਸਿਖਾ ਰਿਹਾ। ਇਹਨੇ ਸਿੱਖੀ ਨਹੀਂ ਕਿਰਸ ਕਰਨੀ ਕਿਸੇ ਤੋਂ। ਆਹ ਪੈ ਗਈਆਂ ਜੀ।
ਹੋ ਗਿਆ ਜੀ।
ਇਹ ਹੁਣ ਫਿਰ ਹੁਣ ਸੁੱਕੂ ਕਿਵੇਂ ਇਹ?
ਸੁੱਕੂ ਇਹ ਮਾਲ ਸਿੱਟਾਂਗੇ ਚ ਆਪਾਂ ਜੀ, ਇਹਨੂੰ ਭਰਾਂਗੇ ਫੁੱਲ ਜਚਾ ਕੇ।
ਆਹ ਹੀ ਫਿਰ ਸਿੱਟ ਕੇ ਲਿਓ।
ਹਾਂ, ਕਹੀ ਨਾਲ ਪਾਵਾਂਗੇ ਜੀ ਹੁਣ।
ਐ ਹੱਥਾਂ ਨਾਲ ਪਾਲ ਕੇ ਕੋਈ ਇਤਰਾਜ਼ ਤੁਹਾਨੂੰ?
ਐਂ ਪਾਲ ਕੇ ਕੋਈ ਚੱਕਰ ਨਹੀਂ। ਨਾ ਨਾ ਜੀ, ਕੋਈ ਨਹੀਂ।
ਵਾਹ ਠੀਕ ਆ, ਫੇਰ ਕੋਈ ਗੱਲ ਨਹੀਂ। ਜੇ ਇਤਰਾਜ਼ ਨਹੀਂ ਫਿਰ ਆਪਾਂ ਪਾ ਲੈਂਦੇ। ਪ੍ਰੀਤ, ਤੁਸੀਂ ਚੈੱਕ ਕਰਨਾ ਵੀ ਮੇਰੇ ਕੰਮ 'ਚ ਸਫਾਈ ਕਿੰਨੀ ਆ, ਤੁਸੀਂ ਕਮੈਂਟ ਕਰਨਾ ਵੀ ਮੈਂ ਕਿਵੇਂ ਕੰਮ ਕਰਦਾ।
ਮੋਨੂ ਉਸਤਾਦ, ਮੋਨੂ ਉਸਤਾਦ, ਮਾਰਵਾੜੀ ਕੰਨ, ਕੰਨ ਜੁੜਦੇ ਆ ਉਸਤਾਦ ਦੇ।
ਬਸ ਬਹੁਤ ਹੈ ਜੀ।
ਹਾਂ,
ਇਹ ਤੋਂ ਬਾਅਦ ਇਹਦੇ ਨਾਲ ਸਾਫ਼ ਕਰਨਾ ਜੀ ਥੋੜਾ ਆਪਾਂ ਐਂ
ਜਾਂ ਮੈਂ ਮਾਰਦਾ ਨਾ ਫਿਰ ਮੈਂ ਫੇਰ ਹੀ ਸਿੱਖੂੰਗਾ ਕੰਮ।
ਪੱਧਰ ਕਰਨਾ ਮੰਨ ਲਓ ਜੀ।
ਇਹਨੂੰ ਮੈਂ ਆਏ
ਹਾਂ, ਸਾਰਾ ਭਰਨਾ ਜੀ ਆਪਾਂ ਇਹ।
ਆ ਜਿਹੜੇ ਵੱਧ ਘੱਟ ਆ ਉਹ ਮੈਂ ਪਾ ਦੇਣੇ ਆ ਇਹ ਚ। ਹੁਣ ਆਪਾਂ ਇਹ ਵੀ ਦੇਖਣਾ ਵੀ ਜਿਹੜੀ ਮੇਰੀ ਬਣਾਈ ਹੋਈ ਜਾਲੀ ਆ ਉਹ ਕਿਹਦੇ ਘਰੇ ਜਾਂਦੀ ਆ।
ਹਾਂਜੀ,
ਆ ਸਹੀ ਆ ਬਾਈ ਮਾੜਾ ਜਿਹਾ ਤੁਸੀਂ
ਸਹੀ ਹੈ ਜੀ, ਸਹੀ ਹੈ। ਹੁਣ ਵਾਈਬ੍ਰੇਟਰ ਛੱਡਾਂਗੇ, ਬਸ ਸਾਫ਼ ਹੋ ਜੂਗਾ ਜੀ, ਸਾਰਾ ਮਿਕਸ ਹੋ ਜੂਗਾ ਜੀ।
ਲਓ ਫੇਰ ਛੱਡਣਾ ਹੈ। ਲੈ ਮੈਂ ਛੱਡੂ ਫਿਰ, ਮੈਂ ਇਹਨੂੰ ਫੇਰ ਹੀ ਪਤਾ ਲੱਗੂ ਕਿੱਧਰ ਨੂੰ ਇਹ ਉਧਰ ਨਾ ਡਿੱਗ ਪਏ ਹਿੱਲ ਕੇ।
ਹਾਂਜੀ, ਛੱਡੋ ਛੱਡ ਦੋ ਤਾਂ ਨੂੰ ਜੀ। ਨਹੀਂ ਜਾਂਦਾ ਜੀ, ਕਿਤੇ ਨਹੀਂ ਜਾਂਦਾ। ਤਾਂ ਨੂੰ ਛੱਡੋ ਜੀ, ਤਾਂ ਨੂੰ।
ਆਏ ਹੜਦਾ ਪਾਣੀ ਹੜਦਾ ਮੰਨ।
ਬਸ ਇਹ ਤੇ ਸੁੱਕਾ ਮਾਲ ਪਾਵਾਂਗੇ ਹੁਣ ਆਪਾਂ।
ਅੱਛਾ, ਫੇਰ ਹਜੇ ਸੁੱਕਾ ਪਾਉਣਾ,
ਸੁੱਕਾ ਦੋ ਵਾਰੀ ਸੁੱਕਾ ਲਾ ਕੇ ਫਿਰ ਸੁੱਕ ਜੂਗਾ ਇਹ, ਫਿਰ ਪਲਟ ਕੇ ਆਵਾਂਗੇ ਜੀ ਇਹਨੂੰ।
ਇੰਨੀ ਮਿਹਨਤ ਦਾ ਕੰਮ ਆ।
ਹਾਂਜੀ,
ਲਿਓ ਫਿਰ ਮੈਨੂੰ ਸੁੱਕਾ, ਹੁਣ ਆਪਾਂ ਸੁੱਕਾ ਹੀ ਪਾਉਣਾ ਸਿੱਖ ਗਏ। ਮੈਂ ਤਾਂ ਕਿਹਾ ਯਾਰ ਕੰਮ ਰੈਲਾ ਰੈਲਾ ਹੀ ਕਿੱਥੇ ਪਿਆ? ਆ ਪਿਆ,
ਆਹ ਪਾਉਣਾ ਜੀ, 2-2.5 ਟੱਕ ਪਾਉਣੇ ਜੀ ਇਹਦੇ ਆਪਾਂ।
ਇਹ ਆ ਹੋ ਗਿਆ।
ਉੱਤੇ ਪਾ ਦਿਓ, ਬਸ ਇੱਕ ਥਾਂ ਹੀ ਪਾ ਦਿਓ ਜੀ।
ਅੱਛਾ, ਇਹ ਮਾੜਾ ਮਿਸਤਰੀ ਵੱਧ ਰੀਝ ਲਾ ਦਿੰਦਾ ਹੁੰਦਾ ਪ੍ਰੀਤ। ਹੈਂ, ਲੈ ਅਬ ਮੈਂ ਥੋੜਾ ਜਿਹਾ ਹੋਰ ਪਾ ਦਿਆਂ।
ਹਾਂ, ਪਾ ਦਿਓ ਜੀ, ਟੱਕ ਭਰ ਕੇ ਪਾ ਦਿਓ।
ਕਿਰਸ ਕਿਸੇ ਗੱਲ 'ਚ ਨਹੀਂ ਕਰਦਾ ਆਪਣਾ ਉਸਤਾਦ। ਤੇ ਹੁਣ ਮੰਤਰ ਕੀ ਪੜਨਾ?
ਇੱਕ ਥੋੜਾ ਪਾਇਆ ਜੀ, ਉਹ ਵੱਧ ਪਾਉਣਾ ਪੈਂਦਾ ਜੀ ਆਪਾਂ ਨੂੰ, ਇਹ ਪਾਉਣਾ ਪਊ।
ਹਜੇ ਹੋਰ ਪਾਉਣਾ ਪਊਗਾ ਯਾਰ, ਮਿਸਤਰੀ ਧਰੀ ਧਰਾਈ ਇੱਟ ਨਹੀਂ ਰਹਿਣ ਦਿੰਦੇ। ਹੈਂ,
ਆਪਾਂ ਖਾਲੀ ਕਾਹਦੇ ਖਾਤਰ ਰੱਖਣਾ?
ਭੁੱਖਾ ਨਹੀਂ ਰੱਖਣਾ।
ਇਦੋਂ ਬਾਅਦ ਜੀ ਇਹਨੂੰ ਹੱਥ ਨਾਲ ਬਸ ਮਾੜਾ ਜਿਹਾ ਜਿੱਥੋਂ ਸੁੱਕਾ ਗਿੱਲਾ ਲੱਗਦਾ ਉੱਥੇ ਸਾਰੇ ਐਂ ਕਰਨੇ।
ਤੇ ਮੂੰਹ 'ਚ ਤਾਂ ਨਹੀਂ ਕੋਈ ਗੱਲ ਕਹਿਣੀ ਹੁੰਦੀ, ਕੋਈ ਅੰਦਰ ਖਾਤੇ ਕੋਈ ਮੰਤਰ ਪੜਨਾ ਪੈਂਦਾ ਹੋਵੇ?
ਨਾ ਨਾ, ਕੁਛ ਨਹੀਂ ਪੜਨਾ, ਕਾਹਦੇ ਮੰਤਰ ਹੈ ਜੀ।
ਹੈਂ, ਅੱਛਾ, ਐਂ ਬਣ ਜਾਂਦਾ ਇਹ ਕੰਮ। ਨਹੀਂ ਹੈ ਪ੍ਰੀਤ, ਮੇਰੇ ਹਿਸਾਬ ਨਾਲ ਤਾਂ ਮੈਂ ਕੰਮ ਸਿੱਖ ਗਿਆ। ਇੱਕ ਤਾਂ ਆਪਾਂ ਆਹ ਹੁਣ ਆਹ ਲੈਣਾ, ਇੱਕ ਆਹ ਲੈਣਾ ਆਪਾਂ ਕਰਨੇ, ਇੱਕ ਆਹ ਬਕਸਾ ਜਿਹਾ ਲੈਣਾ ਤੇ ਕੰਮ ਚੱਲ ਪਿਆ। ਹੈਂ, ਕੰਮ ਆਪਾਂ ਸਿੱਖ ਗਏ। ਤੇ ਹੁਣ ਕੀ ਕਰਾਂ?
ਹੁਣ ਸੁੱਕੂਗਾ ਜੀ 5 ਮਿੰਟ ਬਸ ਜੀ।
ਅੱਛਾ, 5 ਮਿੰਟ ਰੁਕ ਜਾਓ। ਨਹੀਂ ਮਗਰੋਂ ਦਿਖਾ। ਹੁਣ ਉਵੇਂ ਸ਼ੁਰੂ ਹੋ ਗਿਆ, ਫਿਊ ਮਿੰਟ ਲੇਟਰ ਆ ਜਾਓ। ਉਸਤਾਦ ਇਧਰਲੇ ਪਾਸੇ ਆ ਗਿਆ, ਮੈਂ ਇੱਧਰ ਆ ਗਿਆ।
ਹਾਂ, ਹੁਣ ਜੀ ਹੁਣ ਆਪਾਂ ਇਹਨਾਂ ਨਾਲ ਆਪਣੇ ਕੋਲੇ ਗਾਜ ਆ ਗਿਆ ਜੀ, ਇਹਦੇ ਨਾਲ ਮਾਲ ਲਾਵਾਂਗੇ ਮੋਟਾ ਮੋਟਾ ਜਿਹੜਾ ਸੁੱਕ ਗਿਆ ਆਪਣਾ।
ਹਾਂ, ਅੱਛਾ, ਹੁਣ ਕਿਰਸ ਕਰਨੀ ਆ, ਹੁਣ ਆਪਾਂ ਮਾਲ ਲਾ ਲੈਣਾ।
ਹੁਣ ਥੋੜੀ ਮਾਲ ਲਾਉਣਾ ਗਾ ਉੱਤੋਂ ਜੀ।
ਹਾਂ, ਹੁਣ ਮੈਂ ਲਾਉਣਾ, ਮੈਂ ਦਰੇਸੀ ਬੰਨਦਾ। ਇਹ ਐਂ ਫਿਰਨਾ ਜੀ।
ਹਾਂਜੀ ਹਾਂਜੀ, ਉੱਤੋਂ ਉੱਤੋਂ ਸਾਰਾ ਮਾਲ ਲਾਵਾਂਗੇ ਜੀ ਇਹਦੇ।
ਆ ਮੈਂ ਜ਼ਿਆਦਾ ਤਾਂ ਨਹੀਂ ਵੱਢੀ ਜਾਂਦਾ?
ਨਾ, ਵੱਢੋ ਜੀ ਵੱਢੋ, ਆ ਡੱਬੀ ਹੈ ਜਿਹੜੀ ਡਿਜ਼ਾਈਨ ਵਾਲੀ, ਆਪਾਂ ਸਾਰੀ ਕੱਢਣੀ ਹੈ ਜੀ ਬਾਹਰ।
ਅੱਛਾ, ਇਹ ਦਿਸਣੀ ਚਾਹੀਦੀ ਆ।
ਹਾਂਜੀ।
ਬਸ ਫੇਰ ਮੈਂ ਕਰ ਲੂੰ ਕਾਬੂ 'ਚ ਕੰਮ। ਇਹ ਇੱਥੇ ਢਾਰੀ ਲਾ ਲਾ।
ਨਾ, ਥੱਲੇ ਲਾ ਲਓ ਢੇਰੀ, ਕੋਈ ਗੱਲ ਨਹੀਂ।
ਹਾਂ, ਅੱਛਾ, ਮੈਨੂੰ ਲੱਗਿਆ, ਮੈਂ ਕਿਹਾ ਮੈਂ ਤਾਂ ਥੱਲੋਂ ਕੱਢੀ ਉਹਨਾਂ ਜੜਾਂਗੇ।
ਡਿਜ਼ਾਈਨ ਤਾਂ ਦੀਂਹਦਾ ਨਹੀਂ ਹਜੇ।
ਕੰਪਿਊਟਰ ਕਰਾਹਾ ਪ੍ਰੀਤ ਛਰਨੇ ਦੇ ਬੁਰਜ ਹਰੀਕਿਆਂ ਵਾਲੇ ਦੇ ਚੇਲੇ ਆ ਕੰਪਿਊਟਰ ਕਰਾਹੇ 'ਚ। ਕਹਿੰਦੇ ਮੰਨਿਆ ਗਿਆ ਗੱਭਰੂ ਉਹ ਕੰਪਿਊਟਰ ਕਰਾਹੇ 'ਚ। ਹੈ ਪ੍ਰੀਤ? ਪ੍ਰੀਤ ਚੇਲਾ ਸਾਡਾ ਉਹ ਸੇਠੀ ਸ਼ੂ ਬਰਗਾੜੀ ਵਾਲੇ ਦਾ। ਅੱਜ ਕੱਲ ਕਹਿੰਦੇ ਬੂਟਾਂ 'ਚ ਬਹੁਤ ਜ਼ਿਆਦਾ ਝੰਡੀ ਆ ਗੱਭਰੂ ਦੀ। ਓਹ ਹੋ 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 ਹੋ। ਆਪਾਂ ਵੀ ਯਾਰ ਕਹਿ ਸਕਾਂਗੇ ਕਿਤੇ। ਇਹ ਹੁਣ ਮਾੜੀਆਂ ਮਾੜੀਆਂ ਬਿੱਥਾਂ ਜਿਹੀਆਂ ਨਹੀਂ ਪਈਆਂ, ਮੈਂ ਗਲਤ ਨਹੀਂ ਕਰਤਾ ਕੰਮ?
ਨਹੀਂ ਨਹੀਂ, ਸਾਰਾ ਵੱਢਣਾ ਜੀ, ਐਸ ਲੋਡ ਕਰਨਾ ਆਪਾਂ।
ਐ ਮਾੜਾ ਜਿਹਾ ਜ਼ੋਰ ਰੱਖ ਫਿਰ। ਯਾਰ ਮੈਂ ਤਾਂ ਸੋਚਦਾ ਸੀ ਕੰਮ ਰੈਲਾ ਜਾ, ਜੇ ਜ਼ੋਰ ਵਾਹਵਾ ਲੱਗਦਾ। ਹੁਣ ਸਹੀ ਹੋ ਗਿਆ ਕੰਮ?
ਹਾਂਜੀ, ਸਹੀ ਹੈ ਜੀ।
ਤੇ ਹੁਣ ਜਿਹੜੇ ਆ ਮਾੜੇ ਮੋਟੇ ਸੌੜ ਜੇ ਪੈ ਗਏ,
ਇਹ ਦੂਰੀ ਯਾਰ ਸੁੱਕਾ ਲਾਵਾਂਗੇ, ਸਾਰੇ ਭਰ ਜਾਣਗੇ ਜੀ।
ਹਜੇ ਫੇਰ ਲਾਵਾਂਗੇ।
ਹਾਂਜੀ।
ਹੋ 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 ਹੋ, ਇਹ ਤਾਂ ਵਾਹਵਾ ਔਖਾ ਕੰਮ ਆ ਓਏ। ਫੇਰ ਲਾਵਾਂਗੇ।
ਹਾਂਜੀ, ਹੁਣ ਸੁੱਕ ਜੂਗੀ ਬਸ, ਫਿਰ ਆਪਾਂ ਪਲਟਾਂਗੇ ਜੀ ਇਹਨੂੰ।
ਹੁਣ ਕਿਵੇਂ ਹੱਥ ਨਾਲ ਹੀ ਕਰਕੇ ਇਹਨੂੰ ਫੇਰ ਗਾਜ ਫੇਰਨਾ।
ਹੱਥ ਨਾਲ ਹੀ ਪੱਧਰ ਮਾੜਾ ਜੀ ਬਸ। ਫਿਰ ਗਜ ਦੀ ਲੋੜ ਹੀ ਨਹੀਂ, ਹੁਣ ਗਰਮਾਲੇ ਨਾਲ ਸਾਫ਼ ਕਰਾਂਗੇ।
ਉਹ ਥੱਲੜੇ ਪਾਸੇ ਵੀ ਸਫਾਈ ਆਉਣੀ ਚਾਹੀਦੀ ਆ। ਕੋਈ ਲੋਕ ਕਹਿਣ ਲੋਪੋ ਵਾਲਿਆ ਤੇਰਾ ਕੰਮ ਨਹੀਂ ਪੂਰਾ ਸਾਫ਼, ਫੇਰ ਇਤਰਾਜ਼ ਕਰਨਗੇ ਆਪਣੇ ਤੇ ਲੋਕ। ਹਾਂ ਸੀ ਬੰਦਾ ਇੱਕ ਹੋਰ ਵੀ ਚਾਹੀਦਾ ਆ, ਤਾਂ ਦਸਤਾਨੇ ਪਾਉਂਦੇ ਆ, ਨਹੀਂ ਤਾਂ ਹੱਥ ਹੀ ਵੱਢੇ ਜਾਣ ਹਨਾ।
ਹੱਥ ਵੱਢੇ ਜਾਣ ਜੀ।
ਆਹੋ ਵੀ ਮੈਂ ਤਾਂ ਕਿਹਾ ਕਿਤੇ ਠੰਡ ਤੋਂ ਪਾਏ ਆ, ਨਹੀਂ ਤਾਂ ਹੱਥ ਵੱਢ ਦੇਣਗੇ ਦਸਤਾਨੇ।
ਬਸ ਜੀ, ਹੁਣ ਲਾਵਾਂਗੇ ਜੀ ਇਹਨੂੰ ਆਪਾਂ।
ਹੁਣ ਇਹਨੂੰ ਵੱਢ ਕੇ ਛੱਡ ਦਈਏ।
ਬਸ ਗਰਮਾਲੇ ਨਾਲ ਹੀ ਵੱਢਾਂਗੇ ਜੀ।
ਹੁਣ ਮੈਂ ਉਹ ਕੰਮ ਹੀ ਗਰਮਾਲੇ ਐਸ ਲੋਟ ਨਾ ਫੜਾਂ।
ਨਹੀਂ, ਦੂਜੇ ਲੋਟ ਜੀ, ਦੂਜੇ ਲੋਟ, ਐਸੇ ਲੋਟ, ਹਾਂ ਐਸ ਲੋਟ ਜੀ।
ਹੈਂ ਹੈਂ, ਉਵੇਂ ਜ਼ਿਆਦਾ ਵੱਢਦਾ।
ਉਸ ਲੋਟ ਦਾ ਡਿਜ਼ਾਈਨ ਵੱਢਿਆ ਜਾਊਗਾ ਜੀ ਵਿੱਚੋਂ।
ਲੈ ਆਏ ਆਏ ਡਿਜ਼ਾਈਨ ਫਿਰ ਉਹ ਵਿੱਚ ਨੂੰ ਜਾਂਦਾ ਨਾ, ਐਵੇਂ ਉੱਤੇ ਤਰਦਾ। ਮੈਂ ਨਾ ਉਸਤਾਦ ਜੀ, ਜੇ ਕਿਤੇ ਹੁਣ ਤੁਸੀਂ ਕਰੋ ਕਿਤੇ ਸਿਰੇ ਜੇ ਤੇ ਗੱਲ ਗਈ ਆ, ਕਿਤੇ ਵਿਗੜ ਨਾ ਜਾਵੇ ਗੱਲ।
ਲਿਆਓ ਜੀ, ਫਿਰ ਦੱਸ ਦਿੰਦੇ ਆ ਤੁਹਾਨੂੰ।
ਹੈਂ, ਮਾੜਾ ਜਿਹਾ ਦੱਸਿਓ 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 ਮਾੜਾ ਜਿਹਾ। ਹੁਣ ਸਿਰੇ ਤੇ ਗੱਲ ਆ। ਲੈ ਕਰਿੰਦੇ ਹੱਥ ਦਾ ਤੇ ਅਣਜਾਣ ਹੱਥ ਦਾ ਇੰਨਾ ਫਰਕ ਹੁੰਦਾ। ਇਸ ਹਿਸਾਬ ਨਾਲ ਹੱਥਾਂ ਤਾਂ ਹੀ ਆਪਾਂ ਤਾਂ ਜਾਲੀ ਇੱਕ ਬਣਾਵਾਂਗੇ ਕਰਨਿਆ, ਜਿਹੜੇ ਹਿਸਾਬ ਨਾਲ ਆਪਾਂ ਲੱਗੇ ਵੇ ਸੀ।
ਇਹ ਤੋਂ ਬਾਅਦ ਸਫਾਈ ਕਰਨੀ ਆਪਾਂ ਇਹਦੀ ਐਂ।
ਅੱਛਾ, ਹੁਣ ਬਣ ਰਹੀ ਆ ਗੱਲ। ਇੰਨੇ ਥਾਂ ਤੇ ਮੈਨੂੰ ਲਾਉਣ ਦੇ ਹੁਣ ਸਫਾਈ।
ਹਾਂ ਭਰੂੰਗਾ ਮੈਂ ਤਾਂ। ਲੈ ਮਾੜਾ ਜਿਹਾ ਹੁਣ ਉਵੇਂ ਨਹੀਂ ਗੱਲ ਬਣੀ ਹਨਾ। ਲੈ ਲਾ ਫਿਰ। ਆਹ ਨਹੀਂ, ਆਹ ਫਰਕ ਆ, ਉਧਰਲਾ ਬਾਹਲਾ ਫਰਕ ਆ। ਹਾਂ ਲੈ ਹੁਣ ਬਣੀ ਆ ਗੱਲ ਓਏ। ਕੋਈ ਮੂੰਹ 'ਚ ਤਾਂ ਨਹੀਂ ਕੁਛ ਬੋਲਣਾ ਹੁੰਦਾ?
ਨਾ ਨਾ, ਕੁਛ ਨਹੀਂ ਬੋਲਣਾ ਜੀ।
ਬਸ ਠੀਕ ਆ, ਅੱਛਾ ਕੰਮ ਹੀ ਕਰਨਾ। ਅੱਛਾ ਇਹ ਤਾਂ ਫਾਲਤੂ ਨੂੰ ਵੀ ਝੜ ਝੁੜ ਜਾਣਗੇ ਜਦੋਂ ਉੱਥੇ ਆਏ ਮਾਰੀ। ਹੂੰ
ਬਸ ਜੀ, ਇਹ ਤੋਂ ਬਾਅਦ ਇਹਨੂੰ ਮਾੜੀ ਠੋਕ ਕੇ ਆਏ।
ਅੱਛਾ ਚੱਲ ਗਏ, ਚਲੋ ਆ ਜਾਓ।
ਉੱਥੇ ਹੀ ਬਸ। ਹਾਂਜੀ, ਪੱਠਲ ਚੱਕੀ ਪਰੇ ਕਿਤੇ ਅੜ।
ਚਲੋ ਓਏ ਹੁਣ ਤੁਸੀਂ ਉਹ ਭਰਾ ਬਹੁਤਾ ਹੋਏ ਦਾ, ਇਹ ਤਾਂ ਚੁੱਕ ਪਾਉਣ ਵਾਲਾ ਕੰਮ ਆ। ਜੇ ਮੇਰੇ ਵਾਲਾ ਡਿਜ਼ਾਈਨ ਇਹ ਜਿਹਾ ਬਣ ਜੂ।
ਹਾਂਜੀ ਹਾਂ, ਬਣੂਗਾ ਜੀ।
ਵਾਹਿਗੁਰੂ ਵਾਹਿਗੁਰੂ, ਓ ਵਾਹਿਗੁਰੂ ਦਾਤਾ, ਕਿਤੇ ਟੁੱਟ ਨਾ ਜਾਵੇ। ਕਿਵੇਂ ਕਰਨਾ ਮਾੜਾ ਇਹਦਾ?
ਨਹੀਂ ਟੁੱਟਦੇ, ਬਸ ਐਂ ਧਰ ਕੇ ਹੀ ਸਿੱਧਾ।
ਹਾਂ ਹਾਂਜੀ, ਸਾਬਤੀ ਨਿਕਲਿਆ ਵੇ ਕਿਤੇ ਕਰਨਾ ਪੂਰੀ। ਓਏ ਹੋਏ ਹੋਏ, ਬਚ ਕੇ, ਹੌਲੀ ਭਾਈ, ਹੌਲੀ ਹੌਲੀ।
ਬਸ ਜੀ।
ਕਿਤੇ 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 ਕਰਨਿਆ ਐਂ ਬਣ ਜੇ ਨਾ ਕਿਤੇ ਆਪਣੀ ਬਣਾਈ ਜਾਲੀ ਤੇ ਗੱਲ ਜਾਊਗੀ ਬਣ। ਬਣੂਗੀ, ਟੁੱਟੀ ਤਾਂ ਨੀ ਨਿਕਲੂ?
ਬਣੂਗੀ, ਨਹੀਂ ਨਹੀਂ, ਟੁੱਟਦੀ ਨਹੀਂ ਜੀ ਇਹ।
ਬੇਇੱਜ਼ਤੀ ਨਾ ਹੋ ਜਾਏ ਕਿਤੇ ਆਪਣੀ।
ਨਹੀਂ ਟੁੱਟਦੀ, ਮਾਲ ਚੰਗਾ ਪਾਇਆ, ਟੁੱਟੂ ਕਿਵੇਂ ਜੀ?
ਲਈਏ ਰੱਬ ਦਾ ਨਾਂ ਕਿ ਬਿੰਦ ਮਾੜਾ ਮਾੜਾ।
2 ਮਿੰਟ ਰੁਕਣਾ ਪਊਗੀ।
2 ਮਿੰਟ ਇੰਤਜ਼ਾਰ ਕਰਨਾ, 2 ਮਿੰਟ ਲੀਟਰ
ਹਾਂਜੀ ਹਾਂ। ਹੁਣ ਜੀ ਆਪਾਂ ਪੱਟਾਂਗੇ ਇਹਨੂੰ।
ਪਟਣੀ ਆ ਹੁਣ।
ਹਾਂ, ਦੁਬਾਰੇ ਵੀ ਭਰਾਂਗੇ ਫਿਰ ਆਪਾਂ ਇਹਨੂੰ।
ਹਾਂ ਇਹ ਅੱਛਾ, ਉਹ ਆਪਾਂ ਸਿੰਚ ਤੋਂ ਕੰਮ ਲੈਂਦੇ ਰਹਿ ਜਾਂਗੇ।
ਹਾਂ, ਲੈਂਦੇ ਰਹਿ ਜਾਂਗੇ।
ਤੂੰ ਮੇਰੀ ਇੱਜ਼ਤ ਦਾ ਸਵਾਲ ਹੈ, ਕੋਈ ਮੰਤਰ ਪੜ੍ਹ ਸਕਦਾ ਪੜ੍ਹ ਲੈ, ਪੜ੍ਹਦੇ ਪੜ੍ਹਦੇ ਪੜ੍ਹਦੇ।
ਪੜ ਲੈਨੇ ਫਿਰ ਆਪਾਂ।
ਆਹ ਦੱਸ ਕੀ ਆਖਿਆ ਇਹ ਸਿਖਾ ਮੈਨੂੰ ਪਹਿਲਾਂ, ਆਹ ਕੀ ਆਖਿਆ ਵਿੱਚ ਮੂੰਹ ਦੇ?
ਇਹ 6 ਮਹੀਨੇ ਠਹਿਰ ਕੇ, ਹਜੇ ਨਹੀਂ, 6 ਮਹੀਨੇ ਠਹਿਰ ਕੇ।
ਮੇਰਾ ਰੱਬਾ, ਇਹ ਇੱਕ ਜਾਲੀ ਚ ਸਿੱਖਣ ਨੂੰ ਫਿਰਦਾ। ਘਬਰਾਉਣਾ ਨਹੀਂ ਨਾਗ ਦਿਆ ਬੱਚਿਆ।
ਗਿੱਲੀ ਹੈ ਥੋੜੀ, ਚੱਕਣੀ ਨਹੀਂ, ਚੱਕਣੀ ਨਹੀਂ ਤੁਸੀਂ ਨਹੀਂ।
ਚੱਕਣੀ ਨੀ। ਉਹ ਤੁਹਾਡਾ ਬੇੜਾ ਗਰਕ ਜੇ ਮੰਤਰ ਹੀ ਗਲਤ ਕਰਤਾ।
ਮੈਂ ਤਲਾ ਤਲਾ।
ਹਾਂ ਇੱਕ ਮਿੰਟ, ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਗਈ ਬਣ ਗਈ। ਜਾਣ ਕੇ ਡਰਾਉਂਦਾ ਸੀ, ਕਹਿੰਦਾ ਚੱਕਣੀ ਨਹੀਂ ਸੀ ਤੂੰ।
ਓ ਹੋ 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 ਹੋ, ਜਾਣ ਕੇ ਡਰਾਉਂਦਾ ਸੀ, ਕਹਿੰਦਾ ਚੱਕਣੀ ਨਹੀਂ ਸੀ ਤੂੰ। ਹੈਂ, ਸਾਰੇ ਗੱਲਾਂ ਨਹੀਂ ਨਾ ਸਿਖਾਉਂਦਾ। ਇਹ ਬਿੱਲੀ ਨੇ ਵੀ ਕਹਿੰਦੇ ਇੱਕ ਦਾ ਰੱਖ ਲਿਆ ਸੀ। ਆ ਬਣੀ ਹੋਇਆ, ਮੈਂ ਜਾਲੀ ਬਣਾਈ ਆ, ਦੇਖਦੇ ਆ ਕਿਹਦੇ ਘਰੇ ਲੱਗਦੀ ਆ ਤੇ ਅਸੀਂ ਨਿਸ਼ਾਨੀ ਲਾਉਣੀ ਆ, ਸਾਨੂੰ ਪਤਾ ਲੱਗੂ ਕਿਹਦੇ ਘਰੇ ਲੱਗਦੀ ਆ। ਹੁਣ ਕਿਹਦੇ ਘਰੇ ਲੱਗਦੀ ਤਾਂ ਤੁਹਾਡੇ ਦਿਮਾਗ 'ਚ ਸਵਾਲ ਆਇਆ ਹੋਊਗਾ ਕਿ ਕਿੱਥੇ ਬਣਦੀ ਆ, ਕਿਹੜੀ ਜਗ੍ਹਾ ਜਿੱਥੇ ਮੈਂ ਕੰਮ ਸਿੱਖ ਕੇ ਚੱਲਿਆ। ਆਜੋ ਹੁਣ ਮਾਲਕਾਂ ਨੂੰ ਮਿਲਾਉਂਦੇ ਆ। ਮੋਨੂ ਉਸਤਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਲਾ ਲਓ ਜੀ, ਕੈਮਰਾ ਲਾ ਲਓ ਜੀ।
ਹਰਮੀਤ ਬਾਈ, ਮੋਨੂ ਉਸਤਾਦ ਨੇ ਤਾਂ ਬਣਾਉਣੀ ਸਿਖਾਤੀ ਤੇ ਹੁਣ ਸਾਨੂੰ ਲਿਜਾਣੀ ਸਿਖਾ।
ਹਾਂਜੀ ਹਾਂਜੀ,
ਘਰੇ ਕਿਵੇਂ, ਕਿੱਥੋਂ ਇਹ ਬਣਦੀ, ਕਿੱਥੇ, ਐਡਰੈਸ ਦੱਸ ਸਾਨੂੰ, ਲੋਕਾਂ ਨੂੰ ਪਤਾ ਲੱਗੇ, ਸਾਡੇ ਚਾਹਣ ਵਾਲਿਆਂ ਨੂੰ।
ਠੀਕ ਹੈ ਜੀ।
ਇੱਧਰ ਧਿਆਨ ਮਾਰ ਪ੍ਰੀਤ। ਹਾਂ ਹਾਂ
ਇਹ ਜੀ ਆਪਣਾ ਨਾ ਡੱਬਵਾਲੀ ਸਰਸੇ ਹਾਈਵੇ ਤੇ, ਡੇਰਿਆਂ ਦੀ ਕੰਟੀਨ ਦੇ ਕੋਲੇ, ਭਾਰਤਮਾਲਾ ਪੁਲ ਦੇ ਨੇੜੇ, ਡੱਬਵਾਲੀ ਪਿੰਡ।
ਜੀ। ਆਪਾਂ ਡੱਬਵਾਲੀ ਦੇ ਵਿੱਚ ਆ, ਆਪਾਂ ਭਾਰਤਮਾਲਾ ਦੇ ਕੋਲੇ ਆ, ਡੇਰੇ ਵਾਲਿਆਂ ਦੀ, ਸਰਸੇ ਡੇਰੇ ਵਾਲਿਆਂ ਦੀ ਕੰਟੀਨ ਆ ਬਹੁਤ ਤਕੜੀ, ਤੇ ਉਹਦੇ ਬਿਲਕੁਲ ਨਾਲ ਆ, ਵੱਡੇ ਰੋਡ ਦੇ ਉੱਤੇ ਆ, ਸਰਸਾ ਹਾਈਵੇ ਤੇ ਆ।
ਹਾਂਜੀ ਹਾਂ, ਸਰਸਾ ਹਾਈਵੇ ਤੇ ਜੀ।
ਉਹ ਐਡਰੈਸ ਤੁਹਾਨੂੰ ਦਿਸ ਗਿਆ। ਹੁਣ ਅਗਲੀ ਗੱਲ, ਇੱਕ ਤੁਹਾਨੂੰ ਫੋਨ ਨੰਬਰ ਵੀ ਦਿਸ ਗਿਆ। ਹੁਣ ਬਣਦਾ ਦੱਸ ਕੀ ਕੀ ਆ। ਉਹ ਤਾਂ ਮੈਂ ਇੱਕ ਜਾਲੀ, ਅਗਲਾਂ ਦਾ ਇੱਕੋ ਜਾਲੀ ਬਣਦੀ ਆ। ਹੁਣ ਦੱਸ ਕੀ ਕੀ ਬਣਦਾ।
ਇੱਥੇ ਜੀ ਆਪਾਂ ਹਵੇਲੀਆਂ ਤੇ ਲੱਗਣ ਵਾਲਾ ਟੋਟਲ ਸਮਾਨ ਆ, ਜਿਵੇਂ ਪੱਤੇ, ਪਿੱਲਰ, ਪਾਵੇ, ਹਰੇਕ ਪ੍ਰਕਾਰ ਦੀਆਂ ਜਾਲੀਆਂ।
ਹੂੰ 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 ਹੂੰ।
ਜੇ ਕੋਈ ਕਹੂਗਾ ਤਾਂ ਡਿਜ਼ਾਈਨ ਆਪਾਂ ਉਹਨਾਂ ਨੂੰ ਜੇ ਜਿਹਾ ਕਹੂਗਾ ਉਹ ਜਿਹਾ ਬਣਾ ਕੇ ਤਿਆਰ ਕਰਕੇ ਦੇ ਦਾਂਗੇ ਜੀ।
ਅੱਛਾ, ਜੇ ਮੰਨ ਲਾ ਵੀ ਜਿਹੜਾ ਤੇਰੇ ਕੋਲੇ ਬਣਦਾ ਉਹ ਤਾਂ ਬਣਦਾ ਹੀ ਬਣਦਾ, ਜੇ ਮੰਨ ਲਾ ਵੀ ਮੇਰੇ ਮਨ 'ਚ ਕੋਈ ਡਿਜ਼ਾਈਨ ਬਣ ਗਿਆ, ਉਹ ਵੀ ਬਣਾ ਦਿਓਗੇ?
ਹਾਂਜੀ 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 ਹਾਂਜੀ, ਉਹ ਵੀ ਤਿਆਰ ਕਰਾ ਕੇ ਦੇਵਾਂਗੇ ਜੀ ਆਪਾਂ।
ਮਤਲਬ ਮੋਨੂ ਉਸਤਾਦ ਹੋਣਾਂ ਨੂੰ ਐਵੇਂ ਨਹੀਂ ਦੁਨੀਆ ਉਸਤਾਦ ਮੰਨਦੀ, ਗੱਲਬਾਤ ਵਾਕਈ ਵੱਡੀ ਆ ਪੁੱਤ, ਕਿਸੇ ਦੀ ਕੰਨੀ ਤੇ ਪੈਰ ਨਾ ਧਰ ਦਿਓ ਮੇਰੇ ਸ਼ੇਰ। ਆਹ ਦੇਖ, ਵੈਸੇ ਤਾਂ ਯਾਰ ਬਣੇ ਹੀ ਬਹੁਤ ਕਮਾਲ ਪਏ ਆ ਯਾਰ ਤੇਰੇ ਕੋਲੇ।
ਹਾਂਜੀ ਹਾਂਜੀ, ਡਿਜ਼ਾਈਨ ਆਪਣੇ ਕੋਲੇ ਬਹੁਤ ਹੈ ਜੀ।
ਇਹ ਉਦੋਂ ਬਾਅਦ ਬਣ ਕੇ ਫਿਰ ਉਦੋਂ ਬਾਅਦ ਕੀ ਹੋਊਗਾ? ਉਦੋਂ ਬਾਅਦ ਕਿਵੇਂ?
ਉਹ ਤੋਂ ਜੀ ਉਹ ਬਣ ਕੇ 2 ਦਿਨ ਸੁੱਕ ਕੇ ਫਿਰ ਜੀ ਪਾਣੀ ਦੇ ਵਿੱਚ ਰੱਖਦੇ ਹਾਂ ਘੱਟੋ ਘੱਟ, ਹਾਂ, 3-4 ਦਿਨ ਪਾਣੀ ਦੇ ਵਿੱਚ।
ਹਾਂ, ਇਹ ਪਾਣੀ 'ਚ ਰਹੂਗੀ। ਹਾਂ,
ਉਦੋਂ ਬਾਅਦ ਇਹਨਾਂ ਨੂੰ ਕੱਢ ਕੇ ਤੇ 2 ਦਿਨ ਸੁਕਾ ਕੇ ਉਦੋਂ ਬਾਅਦ ਮਾਲ ਆਪਾਂ ਡਿਲੀਵਰੀ ਕਰਦੇ ਹਾਂ।
ਤੇ ਜੇ ਡਿਲੀਵਰੀ ਅਗਲਾ ਲੈ ਕੇ ਜਾਊ ਤਾਂ ਰਾਹ 'ਚ ਟੁੱਟ ਜੂ ਮਾਲ।
ਮਾਲ ਜੀ ਟੁੱਟਣ ਦੀ ਆਪਣੀ ਆਪਾਂ ਸੁੱਕਾ ਮਾਲ ਦਿੰਦੇ ਆ ਜੀ, ਪਹਿਲਾਂ ਆਪਣੇ ਕੋਲ ਤਿਆਰ ਮਾਲ ਹੈ ਜੀ।
ਹੂੰ।
ਹਾਂਜੀ,
ਅੱਛਾ, ਸਾਬਤਾ ਪਹੁੰਚਣ ਦੀ ਜ਼ਿੰਮੇਵਾਰੀ ਤੇਰੀ ਹੈ।
ਸਾਡੀ ਹੈ ਜੀ, ਘਰ ਤੱਕ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਅੱਛਾ, ਮਤਲਬ ਜਿਹੇ ਜਿਹਾ ਮਾਲ ਇੱਥੇ ਪਿਆ ਘਰੇ ਇਹੋ ਜਿਹਾ ਹੀ ਪਹੁੰਚੂਗਾ।
ਹਾਂ ਹਾਂ ਜੀ, ਹਾਂਜੀ ਹਾਂਜੀ, ਉਦੋਂ ਬਾਅਦ ਆਪਾਂ ਉਹਦੇ ਨਾਲ ਪੇਮੈਂਟ ਲੈਣੀ ਹੈ ਜੀ।
ਇਹ ਕਿੰਨੇ ਕੁ ਦਿਨ ਪਹਿਲਾਂ ਆਪਾਂ ਨੂੰ ਕਹਿਣਾ ਪੈਂਦਾ ਸਾਹਮਣੇ ਵਾਲੇ ਨੂੰ ਕੰਮ?
ਇਹ ਜੀ ਆਪਾਂ ਨੂੰ ਆਰਡਰ ਦੇ ਹਿਸਾਬ ਨਾਲ ਹੈ ਜੀ, ਆਪਾਂ ਨੂੰ ਕੋਈ 5-7 ਦਿਨ ਪਹਿਲਾਂ ਦੱਸ ਦੇ। ਜੇ ਨਿੱਕਾ ਆਰਡਰ ਹੈ ਤਾਂ ਚੱਲ ਐਂ ਵੀ ਆਪਾਂ ਨੂੰ ਮੌਕੇ ਤੇ ਵੀ ਤਿਆਰ ਹੈ, ਤੇ ਜੇ ਵੱਡਾ ਆਰਡਰ ਹੈ ਤਾਂ ਆਪਾਂ ਨੂੰ 5-7 ਦਿਨ ਦੱਸਣਾ ਪਊਗਾ ਜੀ।
ਹਾਂ। ਹੂੰ। 5-7 ਦਿਨ ਪਹਿਲਾਂ ਦੱਸਣਾ ਪਊਗਾ।
ਹਾਂਜੀ
ਫਿਰ ਮੋਨੂ ਉਸਤਾਦ ਹੁਣੀ ਲਾਉਂਦੇ ਆ ਰੀਝਾਂ ਪ੍ਰੀਤ, ਰੀਝਾਂ ਹੈਂ, ਤਸੱਲੀਆਂ ਕਰਾਉਂਦੇ ਆ।
ਹਾਂਜੀ,
ਨੰਬਰ ਬਾਈ ਹੁਣਾਂ ਦਾ ਕਰ ਲਓ ਨੋਟ। ਡਿਜ਼ਾਈਨ ਸਾਰੇ ਮਿਲਦੇ ਆ, ਸਾਈਜ਼ ਸਾਰੇ ਮਿਲਦੇ ਆ। ਮਾੜਾ ਜਿਹਾ ਕੋਈ ਰੇਟ ਦਾ ਕੋਈ ਕਰ ਸਕਦੇ ਵੀ ਕਿੰਨੇ ਕੁ ਰੇਟ 'ਚ ਮਿਲ ਜਾਂਦੀ ਹੈ ਚੀਜ਼, ਵੀ ਮਤਲਬ ਸ਼ੁਰੂ ਜਾਂ ਕਿੱਥੋਂ ਹੋ ਜਾਂਦੀ ਹੈ ਜਾਲੀ, ਜਿਵੇਂ ਲਾਉਣੀ ਹੋਵੇ ਫੁੱਟ ਬਾਈ 2 ਦੀ, 2 ਬਾਈ 1 ਦੀ ਕੋਈ?
ਇਹ ਬਾਈ 2-4 ਦੀ 500 ਤੋਂ ਸਟਾਰਟ ਹੈ ਜੀ।
500 ਦੀ ਜਾਲੀ ਕਿ 500 ਫੁੱਟ?
ਨਾ ਜੀ, 2 ਬਾਈ 4 ਦੀ ਇੱਕ ਜਾਲੀ, ਇੱਕ ਪੀਸ।
2 ਬਾਈ 4 ਦੀ ਜਾਲੀ 500 ਰੁਪਏ ਤੋਂ ਸਟਾਰਟ ਹੈ। ਵਾਹ, ਫਿਰ ਤਾਂ ਯਾਰ ਤੁਸੀਂ ਦੇਖੋ, ਮੈਂ ਤੁਹਾਨੂੰ ਬਣਾਉਣੀ ਸਿਖਾਤੀ ਤੇ ਮੈਂ ਤੁਹਾਨੂੰ ਸੁਕਾਉਣੀ ਸਿਖਾਤੀ, ਮੈਂ ਤੁਹਾਨੂੰ ਖਰੀਦਣੀ ਸਿਖਾਤੀ ਤੇ ਮੈਂ ਤਾਂ ਤੁਹਾਨੂੰ ਰੇਟ ਵੀ ਦੱਸਤਾ, ਵੇਚਣੀ ਵੀ ਸਿਖਾਤੀ।
ਹਾਂਜੀ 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 ਹਾਂਜੀ। ਬਾਕੀ ਆਪਣੇ ਕੋਲੇ ਨਹਿਰੀ ਪਾਣੀ ਹੈ ਜੀ।
ਹਾਂ,
ਆਮ ਆਪਣੇ ਕੋਲੇ ਬੰਬੀਆਂ ਦਾ ਹਰੇਕ ਕੋਲੇ ਪਾਣੀ ਹੁੰਦਾ ਹੈ, ਉਹ ਸੋਰ ਆ ਜਾਂਦਾ, 4 ਦਿਨਾਂ ਨੂੰ ਜਾਲੀ ਖਰਾਬ ਹੋਣ ਲੱਗ ਜਾਂਦੀ ਹੈ।
ਉਹ ਚ ਸੋਰਾ ਹੁੰਦਾ।
ਆਪਣੇ ਕੋਲੇ ਸਪੈਸ਼ਲ ਨਹਿਰੀ ਪਾਣੀ ਹੈ ਜੀ।
ਅੱਛਾ, ਨਹਿਰੀ ਪਾਣੀ ਵਰਤਦੇ ਆ ਵੀ ਨਹਿਰੀ ਪਾਣੀ ਨਾਲ ਹੀ ਸੀਮੈਂਟ ਭਿਉਂਤਾ, ਨਹਿਰੀ ਪਾਣੀ ਦੇ ਵਿੱਚ ਹੀ ਬਾਅਦ ਚ ਭਿਉਂਤੀ ਤਰਾਈ ਹੋਈ।
ਹਾਂਜੀ ਹਾਂਜੀ, ਆਪਾਂ ਹਰੇਕ, ਹਾਂਜੀ ਹਾਂਜੀ, ਇਹ ਤਰਾਈ ਹੁੰਦੀ ਹੈ। ਹਾਂਜੀ, ਤੇ ਨਹਿਰੀ ਪਾਣੀ ਦੇ ਸਾਰਾ ਆਪਾਂ ਪ੍ਰਯੋਗ ਕਰਦੇ।
ਨਹਿਰੀ ਪਾਣੀ ਤੇ ਹੀ ਹੁੰਦਾ ਪ੍ਰੋਜੈਕਟ। ਨੰਬਰ ਕਰ ਲਓ ਨੋਟ ਪ੍ਰੀਤ, ਤੇ ਮਾੜਾ ਜਿਹਾ ਆਪਾਂ ਬਾਹਰ ਜਾ ਕੇ ਤੇ ਡਰੈਸ ਨਾ ਦਿਖਾ ਦਈਏ ਪ੍ਰੀਤ, ਮਾੜਾ ਜਿਹਾ ਤਸੱਲੀ ਕਰਾ ਦਈਏ।
ਹੂੰ।
ਆ ਜਾ ਬਾਈ, ਫਿਰ ਆਪਾਂ ਬਾਹਰਲੇ ਹਨਾ, ਬਾਹਰਲੇ ਪਾਸੇ ਬਹੁਤ ਲੰਬੀ ਫੈਕਟਰੀ ਆ, ਐ ਨਹੀਂ ਗੱਲ ਪ੍ਰੀਤ, ਨਿੱਕਾ ਮੋਟਾ ਕੰਮ ਨਹੀਂ, ਬਹੁਤ ਮੋਨੂ ਉਸਤਾਦ ਵਰਗੇ ਕਈ ਬੰਦੇ।
ਚਲੋ ਜੀ, ਆ ਜਾਓ, ਆ ਜਾਓ ਜੀ। ਆਹ ਪਿੱਲਰ ਹੈ ਜੀ, 9 ਇੰਚੀ ਪਿੱਲਰ ਹੈ ਇਹ, 9 ਇੰਚੀ ਬੁਰਜੀ ਦੇ ਥਾਂ ਤੇ ਕੰਮ ਦਿੰਦੇ ਆ ਜੀ ਇਹ।
ਉਹ ਅੱਛਾ, ਆਹਾ ਪਿੱਲਰ ਬਣੀ ਜਾਂਦੇ ਆ। ਲੈ ਰਹਿ ਗਈ ਸੀ ਗੱਲ ਪ੍ਰੀਤ ਵਿੱਚੇ ਹੀ, ਰਹਿ ਗਈ ਸੀ ਗੱਲ ਵਿੱਚੇ ਹੀ, ਆਪਾਂ ਜਾਲੀਆਂ ਤੇ ਹੀ ਰਹਿ ਗਏ ਸੀ।
ਹਾਂਜੀ ਹਾਂਜੀ।
ਇਹ ਤਾਂ ਉਸਤਾਦ ਹੋਣੀ ਤਾਂ ਲੰਘੇ ਵੇ ਗਾਹਾਂ।
ਬਾਕੀ ਜੀ ਆਹ ਰੇਲਿੰਗ ਹੈ ਜੀ, ਇਹ ਜਾਲੀ ਦੇ ਉੱਤੇ ਲੱਗਣ ਵਾਸਤੇ ਗੋਲਾ ਜੀ
ਹਾਂ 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 ਹਾਂ, ਉਹਦਾ ਜਿਹੜਾ ਸਿਰ ਜਾ ਨੱਪਣਾ ਆਪਾਂ,
ਇਹ ਆ। ਹਾਂਜੀ ਹਾਂਜੀ, ਉੱਤੇ ਜੀ ਕਵਰਿੰਗ ਵਾਸਤੇ।
ਜਿਹੜਾ ਉਹਦਾ ਸਿਰ ਢੱਕਣ ਕਰਨਾ, ਉੱਤੋਂ ਬੰਨਣੀ ਆ ਪ੍ਰੀਤ।
ਹਾਂਜੀ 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 ਸਰ, ਟਕਰ ਸਹੀ ਹੈ ਜੀ। ਹਾਂਜੀ ਹਾਂਜੀ
ਆ ਪਿਆ ਪਾਵੇ, ਆ ਪਿਆ ਤੇਰੇ ਯਾਰ ਪਾਵੇ। ਆਹ ਦੇਖ ਇੱਧਰਲੇ ਪਾਸੇ ਪਏ ਆ ਬਣੀ ਜਾਂਦੇ ਆ ਭਲਾ,
ਹਾਂਜੀ ਹਾਂਜੀ।
ਆਹ ਬਣੀ ਜਾਂਦੇ ਆ ਪਾਵੇ। ਲੈ
ਇਹ ਪਾਵੇ ਜੀ ਬਿਨ ਜੋੜ ਤੋਂ ਹੈ। ਅੱਗੇ ਪਾਵਾ ਜੋੜ ਵਾਲਾ ਆਉਂਦਾ ਹੁੰਦਾ ਸੀਗਾ, ਉਹ ਜੋੜ ਖੁੱਲਣ ਦਾ ਡਰ ਰਹਿੰਦਾ ਸੀ।
ਅੱਛਾ, ਉਹ ਦੋ ਪਾਵੇ ਐ ਜੋੜਦੇ ਹੁੰਦੇ ਸੀ।
ਹਾਂ, ਜੁੜ ਕੇ ਬਣਦੇ ਸੀਗੇ ਜੀ।
ਹਾਂ,
ਇਹ ਹੁਣ ਸਿੱਧਾ ਕੱਲਾ ਤਿਆਰ ਹੁੰਦਾ ਜੀ।
ਆਪਣੇ ਨਾ ਘਰੇ ਪ੍ਰੀਤ ਨਿੱਕੀਆਂ ਨਿੱਕੀਆਂ ਪਾਵੀਆਂ ਲੱਗੀਆਂ, ਉਹ ਵੀ ਜੋੜ ਵਾਲੀਆਂ, ਉਹ ਵੀ ਦੋ ਜੋੜਦੇ ਸੀ ਪਹਿਲੀਆਂ ਦੇ ਵਿੱਚ, ਜਮਾਂ ਸੱਚੀ। ਤੇ ਆਹ ਢੱਕਣ ਜੇ ਕਾਹਦੇ ਆ ਬਾਈ? ਆਹ ਢੱਕਣ ਜੇ, ਆਹ ਢੱਕਣ ਜੇ ਮੈਂ ਉਦੋਂ ਆਏ ਨੇ ਵੀ ਖਿਆਲ ਕੀਤਾ। ਆਹਾ
ਇਹ ਜੀ ਪਿੱਲਰ 4 ਇੰਚੀ ਪਿੱਲਰ ਦੀ ਟੋਪੀ ਹੈ ਜੀ।
ਤੇ ਆਹ ਵੱਡੇ ਦੀ ਆ।
ਹਾਂ, ਇਹ ਵੱਡੇ ਦੀ ਟੋਪੀ ਹੈ ਜੀ।
ਤੇ ਆਹ ਕੋਈ ਕੁਰਸੀ, ਆਹ ਕੋਈ ਕੁਰਸੀ ਕਰਸੀ ਬਣਦੀ ਆ ਆਹ?
ਆਹ ਵੀ ਵੱਡੇ ਦੀ ਟੋਪੀ ਹੈ ਜੀ। ਹਾਂਜੀ ਹਾਂਜੀ, ਇਹ ਮੇਜ਼, ਗੋਲ ਮੇਜ਼ ਵਾਸਤੇ ਜੀ, ਉਹਦੇ ਪੈਰ ਹੈ।
ਉਹ ਉਧਰਲੇ ਪਾਸੇ ਗੁੰਮਸੀਆਂ ਬਣੀਆਂ ਪਈਆਂ, ਖੰਡੇ ਵੀ ਬਣੇ ਪਏ ਆ
ਹਾਂ ਹਾਂ, ਖੰਡਾ ਵੀ ਗੁਰੂ ਘਰ ਵਾਸਤੇ।
ਹਨਾ।
ਹਾਂਜੀ।
ਤੇ ਆਹ ਢੱਕਣ ਜਿਹਾ ਕਾਹਦਾ?
ਇਹ ਜੀ ਗੋਲ ਮੇਜ਼ ਹੈ ਜੀ।
ਇਹ ਮੇਜ਼ ਆ, ਦੇਖ ਇਧਰਲੇ ਪਾਸੇ ਪਏ ਆ ਪ੍ਰੀਤ ਚੱਕਰੇ ਜੇ ਪੰਗੇ ਯਾਰ ਸਾਰੇ ਹੀ ਲੈ ਹੈਂ।
ਨੱਕੇ।
ਓਏ ਆ ਨੱਕੇ ਪਏ ਓ ਭਾਈ। ਆਹ ਪੁੱਛਦੇ ਸੀ ਆ ਪਰਸੋਂ ਚੌਥੇ ਮੈਂ ਵੱਡੇ ਬਾਈ ਦੀ ਵੀਡੀਓ ਪਾਈ ਆ ਨਵੇਂ ਪੇਜ ਤੇ। ਆ ਕਿੰਨੇ ਕੁ ਦਾ ਨੱਕਾ ਬਾਈ ਆਹ?
ਇਹ 500 ਦਾ ਵੀ, 600 ਦਾ ਵੀ ਆਈ ਹੈ ਜੀ ਬਸ।
ਇਹ ਆ ਤਾਂ ਕੱਲੇ ਢੱਕਣ ਆ, ਨੱਕਾ ਤਾਂ ਥੱਲੇ ਵਾਲਾ ਚੁੱਲ੍ਹਾ ਜਿਹਾ ਵੀ।
ਹਾਂ ਹਾਂ ਜੀ, ਐਨਕ ਵੀ ਮਿਲੂ, ਐਨਕ ਵੀ ਮਿਲੂ ਜੀ। ਹਾਂਜੀ।
ਓਏ ਆ ਪਿਆ ਓ ਭਰਾਵਾ, ਆਹੋ ਆਹ ਦੇ, ਆਹ ਦੇਖ ਲੈ, ਆਹ ਲੈ ਉਹ ਪ੍ਰੀਤ ਦੋ ਤਿੰਨ ਲੈਂਪ ਜੇ, ਆਹ ਲੈ ਆਹ ਸੀ ਇਧਰਲੇ ਆਹ ਡਿਸਪਲੇ ਲਾਈ ਬੈਠਾ ਤੇਰੇ ਯਾਰ, ਆਹ ਦੇਖ।
ਕੌਲਿਆਂ ਤੇ ਰੱਖਣ ਵਾਲੇ ਲੈਂਪ ਵੀ ਹੈ ਜੀ ਆਪਣੇ ਕੋਲੇ।
ਰੌਲਾ ਹੀ ਮੁਕਾਤਾ।
ਆਹ ਤੇ ਲੱਗੀ ਕੰਧ ਤੇ।
ਤੇ ਆਹ ਗਮਲੇ ਤਾਂ ਨਹੀਂ ਦੇਣੇ ਹੋਣੇ ਆਪਾਂ?
ਨਾ ਨਹੀਂ, ਗਮਲੇ ਵੀ ਸੇਲ ਵਾਸਤੇ ਹੈ ਜੀ।
ਅੱਛਾ, ਗਮਲੇ ਵੀ ਆ? ਇਹ ਗਮਲਾ ਕਿੰਨੇ ਕੁ ਦਾ ਭਲਾ?
ਹਾਂਜੀ ਹਾਂਜੀ। ਗਮਲੇ ਦਾ ਥੋੜੇ ਕੋਈ 100 ਦਾ, ਕੋਈ 150 ਦਾ, ਕੋਈ 200 ਦਾ ਹੈ ਜੀ।
ਗਮਲੇ ਤਾਂ ਗਾਹਕ ਗੂਕ ਨੂੰ ਆਪਾਂ ਤੋਹਫਾ ਹੀ ਹੈ।
ਹਾਂ, ਤੋਹਫੇ ਵਾਲੀ ਗੱਲ ਹੈ ਜੀ, ਹਾਂ।
ਤੋਹਫਾ ਤੋਹਫਾ ਤੋਹਫਾ।
ਹਾਂਜੀ ਹਾਂਜੀ।
ਜਿਹੜਾ ਬੰਦਾ ਸਾਡੇ ਕੋਲੇ 20,000 ਦਾ ਆਰਡਰ ਕਰੂਗਾ, ਉਹਨੂੰ ਅਸੀਂ ਦੋ ਗਮਲੇ ਦੇ ਦੇਣੇ ਆ, ਗਿਫਟ ਕਰ ਦੇਣੇ ਆ ਦੋ ਗਮਲੇ।
ਹਾਂਜੀ।
ਆਹ ਦੇਖੋ ਕਿੱਡੇ ਕਿੱਡੇ ਆ ਕੱਸੀ ਦੇ ਪਾਣੀਆਂ ਵਾਲੇ ਨੱਕੇ ਆ ਵੱਡੇ।
ਇਹ ਜੀ ਸਪੋਰਟਾਂ ਵਾਲੇ ਆ ਜੀ। ਆਹ ਜਗ੍ਹਾ ਨਾ ਜਿਹੜੀ ਇਹਦੀ ਐ ਖੜਦਾ ਜਦੋਂ ਨੱਕਾ, ਇਹਦੇ ਮਗਰ ਸਪੋਰਟਾਂ ਦਿੰਨੇ ਆ ਜੀ ਆਪਾਂ। ਉਹ ਇੱਟਾਂ ਤੋਂ ਫਰੀ ਲੱਗਦਾ, ਇੱਟਾਂ ਲਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ।
ਹਾਂਜੀ, ਸਿੱਧਾ ਲੱਗ ਜਾਂਦਾ ਜਾਂ ਕੇ।
ਵੀ ਜੇ ਕਿਸੇ ਨੇ ਪੱਟ ਕੇ
ਆ ਪਏ ਆ
ਕੱਚੇ ਖਾਲ ਚਲਾਉਣੇ ਆ ਨਾ ਜੀ, ਕੱਚੇ
ਗਾਂਹ ਬਣਾਉਣਾ
ਨੱਕੇ।
ਖਾਲ ਚਲਾਉਣੇ ਆ, ਉਹਦੇ ਵਾਸਤੇ ਕਾਮਯਾਬ ਹੈ ਜੀ।
ਆ ਪਏ ਆ ਨੱਕੇ ਲੈ।
ਵੀ ਕਿਸੇ ਦਾ ਸੀਜ਼ਨ ਚ ਕਈ ਵਾਰੀ ਕਿੱਧਰ ਨੂੰ ਖੇਤ ਹੁੰਦਾ, ਕਈ ਵਾਰੀ ਕਿੱਧਰ।
ਹਾਂ ਹਾਂਜੀ।
ਜਮਾਂ ਸਿਰਾ ਗੱਲਬਾਤ ਆ ਬਾਈ ਦੀ। ਨੰਬਰ ਕਰ ਲਓ ਨੋਟ। ਆ ਆ ਗਿਆ ਪ੍ਰੀਤ ਐਡਰੈਸ। ਆ ਵੱਡਾ ਹਾਈਵੇ ਆ, ਪਤਾ ਕਿਹੜਾ ਹਾਈਵੇ ਆ ਇਹ? ਇਹ ਹਾਈਵੇ ਜਿਹੜਾ ਡੱਬਵਾਲੀ ਤੋਂ ਦਿੱਲੀ ਨੂੰ ਹਾਈਵੇ ਨਿਕਲਦਾ, ਡੱਬਵਾਲੀ ਤੋਂ ਬਾਹਰ ਨਿਕਲ ਕੇ ਦਿੱਲੀ ਨੂੰ।
ਇਹ ਦਿੱਲੀ ਵਾਲਾ।
ਤੇ ਕਰਨੇ ਜਿੱਧਰਲੇ ਪਾਸੇ ਨੂੰ, ਪਰਲੇ ਪਾਸੇ ਨੂੰ, ਮੇਰੇ ਤੋਂ ਪਰਲੇ ਪਾਸੇ ਨੂੰ ਕੰਟੀਨ ਆ ਪੁੱਤ, ਉਧਰ ਨੂੰ ਕੰਟੀਨ ਆ, ਠੀਕ ਆ, ਜਿੱਧਰ ਨੂੰ ਮੇਰੀ ਗੱਡੀ ਦਾ ਮੂੰਹ ਆ। ਤੇ ਜਿੱਧਰ ਨੂੰ ਆ ਦੇਖੋ ਐ ਨੂੰ ਡੱਬਵਾਲੀ ਆ, ਇੱਧਰ ਨੂੰ ਜਿੱਧਰ ਨੂੰ ਮੇਰਾ ਮੂੰਹ ਆ ਹੁਣ, ਠੀਕ ਆ ਕਿ ਨਹੀਂ? ਨੰਬਰ ਨੋਟ ਕਰ ਲਓ ਬਾਈ, ਆਹ ਇਹ ਤੇ ਦਿਸੀ ਜਾਂਦਾ ਆਪਣੇ ਬੋਰਡ ਤੇ ਹੀ, ਬੋਰਡ ਵਾਲੇ ਪਾਸੇ ਨੂੰ ਡੱਬਵਾਲੀ ਆ। ਹਟੇ ਮਿਟੇ, ਸਤਿ ਸ੍ਰੀ ਅਕਾਲ।